ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਹਾਂਜੀ ਭਾਜੀ, ਅੱਜ ਸਨਮਾਨਿਤ ਕੀਤੇ ਸਰ, ਕਿਹੜੇ ਅਹੁਦੇ ਦਿੱਤੇ ਗਏ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਰਿਆਂ ਤੋਂ ਪਹਿਲਾਂ ਤੇ ਮੈਂ ਸਮੁੱਚੀ ਹਾਈ ਕਮਾਂਡ ਦਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬੜੇ ਲੰਮੇ ਸਮੇਂ ਤੋਂ ਜਿਹੜੀ ਅੱਜ ਸ਼ਹਿਰ ਵਾਲਿਆਂ ਨੂੰ ਵੀ ਉਡੀਕ ਸੀਗੀ ਔਰ ਇਲਾਕੇ ਵਾਲਿਆਂ ਨੂੰ ਵੀ ਉਡੀਕ ਸੀ। ਬਹੁਤ ਮੁਅੱਜ਼ਜ਼ ਹਸਤੀਆਂ ਜਿਹੜੀਆਂ ਅੱਜ ਦੋ ਜਿਹੜੀਆਂ ਬੜੇ ਮੋਹਤਬਰ ਸੱਜਣ ਨੇ ਔਰ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਇਸ ਸ਼ਹਿਰ ਦੀ ਤਰੱਕੀ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਤੇ ਮਨੋਜ ਕੁਮਾਰ ਟਿੰਮਾ ਜੀ ਨੂੰ ਅੱਜ PAC ਦੇ ਮੈਂਬਰ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਸਾਹਿਬ ਨੇ ਬਣਾ ਕੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਦੂਸਰਾ, ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਸ਼ਹਿਰੀ ਪ੍ਰਧਾਨ ਆ, ਉਹ ਸਰਬਜੀਤ ਸਿੰਘ ਲਾਲੀ ਜੀ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਉਹਨਾਂ ਨੂੰ ਅੱਜ ਇਹ ਅਹੁਦਾ ਦੇ ਕੇ ਨਵਾਜਿਆ। ਸਾਰਿਆਂ ਤੋਂ ਪਹਿਲਾਂ ਤੇ ਮੈਂ ਸਮੁੱਚੀ ਲੀਡਰਸ਼ਿਪ ਦਾ ਤੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ। ਦੂਸਰਾ, ਅੱਜ ਜਿਹੜੀ ਉਹਨਾਂ ਨੇ ਸਿਲੈਕਸ਼ਨ ਕੀਤੀ ਆ, ਹੋਰ ਵੀ ਵਰਕਰ ਸਾਹਿਬਾਨ ਨੇ, ਹੋਰ ਵੀ ਇਲਾਕੇ ਵਾਲੇ ਨੇ ਜਿਨ੍ਹਾਂ ਨੂੰ ਹੁਣ ਸਮੇਂ-ਸਮੇਂ ਦੇ ਉੱਤੇ ਜਿਹੜਾ ਕੋਈ ਕੰਮ ਕਰੂਗਾ, ਉਸ ਤਰੀਕੇ ਨਾਲ ਅਹੁਦਿਆਂ ਨਾਲ ਨਵਾਜਿਆ ਜਾਊਗਾ। ਪਰ ਜਿਹੜੇ ਪਿਛਲਾ ਸਮਾਂ ਜਿਹੜਾ ਲੰਘਿਆ, ਜਿਹੜੇ ਤਰੀਕੇ ਨਾਲ ਇਹਨਾਂ ਦੀ ਕਾਰਗੁਜ਼ਾਰੀ ਸੀ, ਇਹਨਾਂ ਦੇ ਕੰਮ ਸੀਗੇ, ਉਹਨਾਂ ਦੇ ਤਹਿਤ ਉਹਨਾਂ ਨੇ ਅਹੁਦਾ ਦੇ ਕੇ ਅੱਜ ਨਵਾਜਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਜ਼ਿੰਮੇਵਾਰੀ ਸੰਭਾਲੀ ਹੈ, ਹੁਣ ਪੰਜਾਬ ਦੀ ਜ਼ਿੰਮੇਵਾਰੀ ਮਿਲੀ ਹੈ, ਕਿਸ ਤਰ੍ਹਾਂ ਅੱਗੇ ਕੀ ਕਹਿਣਾ ਚਾਹੋਗੇ ਤੁਸੀਂ ਤੇ ਨਵੇਂ ਪ੍ਰਧਾਨ ਸਾਹਿਬ ਨੂੰ ਕੀ ਮਤਲਬ ਕਿ ਨਾਲ ਕਿਸ ਤਰ੍ਹਾਂ ਸਹਿਯੋਗ ਕਰੋਗੇ?
ਮੈਂ ਤਰਨ ਤਾਰਨ ਦੀ ਮਤਲਬ ਸਮੁੱਚੀ ਜਿਹੜੀ ਟੀਮ ਆ, ਇਹਨਾਂ ਦਾ ਬਹੁਤ ਜ਼ਿਆਦਾ, ਪ੍ਰਧਾਨ ਸਾਹਿਬ ਦਾ, ਆਪਣੇ ਐਮਐਲਏ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਅਹੁਦਾ ਦੇ ਕੇ ਸਾਡੇ ਤੇ ਮਾਣ ਸਾਨੂੰ ਪ੍ਰਗਟਿਆ ਵਾ ਤੇ ਅਸੀਂ ਇਹਨਾਂ ਦੇ ਮਾਣ ਤੇ ਪੂਰਾ ਖਰਾ ਉਤਰਾਂਗੇ ਤੇ ਪਾਰਟੀ ਲਈ ਪੂਰੀ ਤਨ ਮਨ ਧਨ ਨਾਲ ਕੰਮ ਕਰਾਂਗੇ।
ਹੁਣ ਜਿਵੇਂ ਲੋਕ ਸਭਾ ਦੀਆਂ ਇਲੈਕਸ਼ਨ ਆ ਰਹੀਆਂ, ਕਿਸ ਤਰ੍ਹਾਂ ਤੁਹਾਡੀ ਹੁਣ ਕਿਸ
ਜੋ ਜੋ ਡਿਊਟੀਆਂ ਸਾਡੀਆਂ ਪਾਰਟੀ ਲਾਊਗੀ, ਉਹ ਪਹਿਲੋਂ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ।
ਲਾਲੀ ਭਾਜੀ, ਅੱਜ ਤੁਹਾਨੂੰ ਜਿਹੜਾ ਸ਼ਹਿਰੀ ਪ੍ਰਧਾਨ ਦੀ ਜੋ ਦਿੱਤੀ ਗਈ ਹੈ ਡਿਊਟੀ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਮੈਂ ਸਭ ਤੋਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਉਸ ਤੋਂ ਬਾਅਦ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਦਾ ਤੇ ਸਾਡੇ ਸੁਪਰੀਮੋ, ਸਾਡੇ ਦਿਲਾਂ ਦੀ ਧੜਕਣ ਸਰਦਾਰ ਹਰਮੀਤ ਸਿੰਘ ਸੰਧੂ, ਜਿਨ੍ਹਾਂ ਨੇ ਇਹ ਮੇਰੀ ਕਾਬਲੀਅਤ ਵੇਂਹਦੇ ਹੋਏ ਜਾਂ ਮੇਰਾ ਜਨਤਾ 'ਚ ਪਿਆਰ ਵੇਂਹਦੇ ਹੋਏ ਇਹ ਮੈਨੂੰ ਅਹੁਦਾ ਨਵਾਜਿਆ। ਮੈਂ ਇਹ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਤੇ ਇਹਨਾਂ ਦਾ ਸ਼ੁਕਰਗੁਜ਼ਾਰ ਬਹੁਤ।
ਦੇਖੋ, ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ, ਠੀਕ ਹੈ ਜੀ, ਆਪਣੀ ਕਈ ਪਾਰਟੀਆਂ ਉਮੀਦਵਾਰ ਵੀ ਖੜੇ ਕਰਦੇ ਆ।
ਹਾਂਜੀ।
ਤੇ ਹੁਣ ਤੁਸੀਂ ਕਿਸ ਤਰ੍ਹਾਂ ਆਪਣੀ ਮੁਹਿੰਮ ਸ਼ੁਰੂ ਕਰੋਗੇ ਕਿ ਤੁਸੀਂ ਹੁਣ ਨਵੀਂ ਆਪਣੀ ਜ਼ਿੰਮੇਵਾਰੀ ਸੰਭਾਲੀ ਹੈ?
ਦੇਖੋ ਜੀ, ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਇਹ ਸਹਿਯੋਗ ਕਰਦੇ ਰਹੇ ਹਾਂ, ਜਿਸ ਤਰ੍ਹਾਂ ਮਿਹਨਤ ਕਰਦੇ ਹਾਂ, ਹੁਣ ਜ਼ਿੰਮੇਵਾਰੀ ਜਿਹੜੀ ਆ ਉਹਦੇ ਤੇ ਦਿੱਤੀ ਗਈ ਆ, ਉਹਦੀ ਤਨਦੇਹੀ ਨਾਲ ਨਿਭਾ ਕੇ ਮਹੱਲਾ ਨਿਵਾਸ ਜਿਹੜੇ ਮਹੱਲਾ ਕਮੇਟੀਆਂ ਬਣਾਵਾਂਗੇ ਤੇ ਮਹੱਲੇ 'ਚ ਜੋ ਤਰਨਤਾਰਨ 'ਚ ਵਿਕਾਸ ਕਰਾਇਆ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਹਰਮੀਤ ਸਿੰਘ ਸੰਧੂ ਨੇ, ਉਹਦੇ ਤਹਿਤ ਲੋਕਾਂ ਨੂੰ ਘਰ ਘਰ ਜਾ ਕੇ ਦੱਸਾਂਗੇ, ਵਿਕਾਸ ਦੇ ਨਾਂ ਤੇ ਅਸੀਂ ਵੋਟਾਂ ਲਵਾਂਗੇ।
ਨਹੀਂ, ਤੁਸੀਂ ਆਪਣੀ ਨਵੀਂ ਟੀਮ ਕਿੰਨੇ ਦਿਨ ਤਿਆਰ ਕਰ ਲਓਗੇ?
ਬਸ ਜੀ, ਅੱਜ ਤੋਂ ਸ਼ੁਰੂ ਹੋ ਗਿਆ। ਅੱਜ ਜੋ ਜ਼ਿੰਮੇਵਾਰੀ ਮਿਲੀ ਹੈ, ਇਸ ਤੋਂ ਬਾਅਦ ਹੁਣ ਨਵੀਂ ਟੀਮ ਤਿਆਰ ਹੋਊਗੀ।